ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਹੈ? ਸਭ ਠੀਕ ਠਾਕ ਹੋ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਔਰ ਅੱਜ ਮੈਂ ਦੇਖ ਰਿਹਾ ਸੀ ਬਹੁਤ ਵੀਡੀਓ ਨੂੰ, ਮੈਨੂੰ ਬਹੁਤ ਸਾਰਾ, ਕਈ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਸਾਰਾ ਹੁੰਗਾਰਾ ਔਰ ਬਹੁਤ ਸਾਰਾ ਪਿਆਰ ਮਿਲਿਆ ਔਰ ਬਹੁਤ ਹੀ ਵੀਵਰਸ ਬਹੁਤ ਵਧੀਆ ਤਰੀਕੇ ਦੇ ਨਾਲ ਵੇਖ ਰਹੇ ਨੇ। ਔਰ ਆਸ ਕਰਦਾ ਤੁਸੀਂ ਇਸੇ ਤਰ੍ਹਾਂ ਅੱਗੇ ਵੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਕਰਦੇ ਰਹੋਗੇ ਔਰ ਦੇਖਦੇ ਰਹੋਗੇ। ਔਰ ਅੱਜ ਉਸੇ ਬੁੱਕ ਦੇ ਵਿੱਚੋਂ ਮੈਂ ਅਗਲਾ ਚੈਪਟਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆ ਔਰ ਤੁਹਾਡੇ ਨਾਲ ਗੱਲਬਾਤ ਕਰਦਾ। ਬੁੱਕ ਮੇਰੀ ਉਹੀ ਅਜੇ ਚੱਲ ਰਹੀ ਹੈ, ਲਕਸ਼, ਬਰਾਇਨ ਟ੍ਰੇਸੀ ਦੀ, ਜਿੱਥੋਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਔਰ ਅੱਜ ਮੇਰਾ ਇਹਦੇ ਵਿੱਚ ਟੌਪਿਕ ਹੈਗਾ, ਤੁਸੀਂ ਹਰ ਜ਼ਰੂਰੀ ਚੀਜ਼ ਸਿੱਖ ਸਕਦੇ ਹੋ। ਤੁਸੀਂ ਹਰ ਜ਼ਰੂਰੀ ਚੀਜ਼ ਸਿੱਖ ਸਕਦੇ ਹੋ। ਗੱਲਾਂ ਜੇ ਮੈਂ ਬੋਲੂੰਗਾ ਬੜੇ ਧਿਆਨ ਦੇ ਨਾਲ, ਅਗਰ ਤੁਸੀਂ ਉਹਨੂੰ ਸੁਣੋਗੇ ਤੇ ਤੁਹਾਨੂੰ ਕਲੀਅਰ ਹੋ ਜਾਏਗਾ। ਔਰ ਥੋੜ੍ਹਾ ਜਿਹਾ ਬਾਅਦ 'ਚ ਫਿਰ ਮੈਂ ਵੀ ਇਸ ਬਾਰੇ ਕਲੈਰਿਟੀ ਥੋੜ੍ਹੀ ਜਿਹੀ ਕਰਾਂਗਾ, ਕੋਸ਼ਿਸ਼ ਕਰਾਂਗਾ। ਲਿਖਿਆ, ਖੁਸ਼ਕਿਸਮਤੀ ਨਾਲ ਸਫਲਤਾ ਦੇ ਹਰ ਹੁਨਰ ਵਾਂਗ ਹੀ ਹਿੰਮਤ ਦੀ ਆਦਤ ਸਿੱਖੀ ਜਾ ਸਕਦੀ ਹੈ। ਹਿੰਮਤ ਦੀ ਆਦਤ ਸਿੱਖੀ ਜਾ ਸਕਦੀ ਹੈ। ਅਜਿਹਾ ਕਰਨ ਲਈ ਤੁਹਾਨੂੰ ਆਪਣੇ ਡਰ ਉੱਤੇ ਜਿੱਤ ਪ੍ਰਾਪਤ ਕਰਨ ਦੀ ਮਿਹਨਤ ਕਰਨੀ ਪਏਗੀ। ਨਾਲ ਹੀ ਤੁਹਾਨੂੰ ਇਹੋ ਜਿਹੀ ਹਿੰਮਤ ਅਤੇ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ ਵੀ ਮਿਹਨਤ ਕਰਨੀ ਹੋਵੇਗੀ, ਜੋ ਤੁਹਾਨੂੰ ਜੀਵਨ ਦੇ ਜ਼ਰੂਰੀ ਉਤਾਰ ਚੜ੍ਹਾਅ ਦੇ ਬਾਵਜੂਦ ਨਿਧੜਕ ਕੰਮ ਕਰਨ ਵਿੱਚ ਸਮਰੱਥਾ ਬਣਾਏ। ਅਗਲੀ ਲਾਈਨ, ਸਿੰਡੀਕੇਟਿਡ ਕਾਲਮਿਸਟ ਇਨ ਲੈਡਰਸ ਨੇ ਲਿਖਿਆ ਸੀ, ਜੇਕਰ ਮੈਨੂੰ ਪੁੱਛਿਆ ਜਾਵੇ ਕਿ ਪੂਰੀ ਇਨਸਾਨੀਅਤ ਦੇ ਲਈ ਮੇਰੇ ਹਿਸਾਬ ਨਾਲ ਸਭ ਤੋਂ ਉਪਯੋਗੀ ਸਿਰਫ ਇੱਕ ਸਲਾਹ ਕਿਹੜੀ ਹੈ, ਤਾਂ ਉਹ ਇਹ ਹੈ, ਮੁਸ਼ਕਲਾਂ ਨੂੰ ਜੀਵਨ ਦਾ ਜ਼ਰੂਰੀ ਹਿੱਸਾ ਮੰਨ ਕੇ ਇਸ ਦੀ ਉਮੀਦ ਕਰੋ ਕਿ ਜਦੋਂ ਇਹ ਆਵੇ ਤਾਂ ਆਪਣਾ ਸਿਰ ਉੱਚਾ ਰੱਖੋ, ਇਸ ਨਾਲ ਨਜ਼ਰਾਂ ਮਿਲਾ ਕੇ ਕਹੋ, ਮੈਂ ਤੈਥੋਂ ਜ਼ਿਆਦਾ ਵੱਡਾ ਹਾਂ, ਤੂੰ ਮੈਨੂੰ ਹਰਾ ਨਹੀਂ ਸਕਦੀ। ਇਹ ਨਜ਼ਰੀਆ ਜਿੱਤ ਵੱਲ ਲੈ ਜਾਂਦਾ ਹੈ। ਫਰੈਂਡਸ, ਗੱਲ ਤੇ ਬਹੁਤ ਡੂੰਘੀ ਹੈ ਇਸ ਵਿੱਚ, ਅਗਰ ਆਪਾਂ ਇਹਨੂੰ ਇੱਕ ਦੋ ਵਾਰ ਸੁਣਿਆ ਜਾਵੇ ਔਰ ਇਹਨੂੰ ਦੇਖਿਆ ਜਾਵੇ। ਜਿਸ ਤਰ੍ਹਾਂ ਪਹਿਲਾਂ ਇਹਨਾਂ ਲਿਖਿਆ, ਖੁਸ਼ਕਿਸਮਤੀ ਨਾਲ ਸਫਲਤਾ ਦੇ ਹਰ ਹੁਨਰ ਵਾਂਗ ਹੀ ਹਿੰਮਤ ਦੀ ਆਦਤ ਵੀ ਸਿੱਖੀ ਜਾ ਸਕਦੀ ਹੈ। ਮੋਸਟਲੀ ਜ਼ਿਆਦਾ ਲੋਕ ਹਮੇਸ਼ਾ ਆਪਣੇ ਆਪ ਨੂੰ ਹਾਰੀ ਬੈਠੇ ਹੁੰਦੇ ਹਨ, ਆਪਣੇ ਅੰਦਰ ਹਿੰਮਤ ਨੂੰ ਹਾਰ ਕੇ ਬੈਠੇ ਹੁੰਦੇ ਹਨ।
ਸੈਕਟਰ ਚਾਹੇ ਕੋਈ ਵੀ ਹੋਵੇ, ਹਮੇਸ਼ਾ ਜ਼ਿਆਦਾ ਪਰਸੈਂਟ ਲੋਕ ਕੁਝ ਕਰਨ ਵਾਸਤੇ ਹਿੰਮਤ ਹੀ ਨਹੀਂ ਕਰਦੇ। ਉਹਨਾਂ ਦੇ ਅੰਦਰ ਡਰ ਬੈਠਾ ਰਹਿੰਦਾ ਵੀ ਕਾਸ਼ ਅਗਰ ਅਸੀਂ ਕੁਝ ਕਰਾਂਗੇ ਤੇ ਸ਼ਾਇਦ ਇਹ ਨਾ ਹੋ ਜਾਵੇ, ਅਸੀਂ ਫੇਲ ਨਾ ਹੋ ਜਾਈਏ, ਸਾਡਾ ਨੁਕਸਾਨ ਨਾ ਹੋ ਜਾਵੇ, ਕੋਈ ਘਾਟਾ ਨਾ ਪੈ ਜਾਵੇ। ਇਸ ਤਰ੍ਹਾਂ ਦੇ ਵਿਚਾਰ ਅੰਦਰ ਆਉਂਦੇ ਹਨ ਤੇ ਬੰਦਾ ਹਿੰਮਤ ਹੀ ਨਹੀਂ ਕਰਦਾ ਤੇ ਬੰਦਾ ਹਮੇਸ਼ਾ ਇੱਕ ਡਰ ਦੇ ਥੱਲੇ ਜਿੰਦਾ ਰਹਿੰਦਾ ਹੈ। ਠੀਕ ਹੈ, ਡਰ ਉੱਤੇ ਜਿੱਤ ਪ੍ਰਾਪਤ ਕਰਨ ਦੀ ਮਿਹਨਤ ਕਰਨੀ ਹੋਵੇਗੀ। ਅਗਰ ਤੁਸੀਂ ਡਰ ਦੇ ਉੱਪਰ ਜਿੱਤ ਪ੍ਰਾਪਤ ਕਰਨੀ ਹੈ ਤੇ ਉਹਦੇ ਵਾਸਤੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਮਿਹਨਤ ਕੀ ਕਰਨੀ ਪੈਣੀ ਹੈ? ਸਾਡੇ ਅੰਦਰੋਂ ਉਸ ਡਰ ਨੂੰ ਬਾਹਰ ਕੱਢਣਾ ਪੈਣਾ ਵਾ, ਸਾਨੂੰ ਰਿਸਕ ਲੈਣਾ ਪੈਣਾ ਵਾ, ਅਗਾਂਹ ਵਧਣ ਦੀ ਸੋਚ ਨੂੰ ਵਧਾਉਣਾ ਪੈਣਾ। ਅਗਰ ਸਾਡੀ ਸੋਚ ਬੁਲੰਦ ਹੋ ਜਾਂਦੀ ਹੈ, ਅਗਾਂਹ ਵਧਣ ਬਾਰੇ ਸੋਚ ਹੋ ਜਾਂਦੀ ਹੈ, ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਣੀ ਸੋਚ ਨੂੰ ਅਗਾਂਹ ਵਧੂ ਸੋਚ ਬਣਾ ਕੇ ਰੱਖਣਾ। ਜਦੋਂ ਸਾਡੀ ਸੋਚ ਬਣ ਜਾਂਦੀ ਆ ਵੀ ਹਾਂ, ਮੈਂ ਹਰ ਖੇਤਰ ਵਿੱਚ ਜਿੱਤ ਹਾਸਲ ਕਰ ਸਕਦਾ, ਮੈਂ ਹਰ ਖੇਤਰ ਵਿੱਚ ਅੱਗੇ ਵਧ ਸਕਦਾ। ਕੋਈ ਇੱਕ ਖੇਤਰ ਜਦੋਂ ਆਪਾਂ ਚੁਣ ਲੈਂਦੇ ਹਾਂ ਵੀ ਇਸ ਸਾਈਡ 'ਤੇ ਮੈਂ ਕੰਮ ਕਰਨਾ ਜਾਂ ਇਸ ਕੰਮ ਨੂੰ ਮੈਂ ਕਰਨਾ, ਚਾਹੇ ਬਿਜ਼ਨਸ ਹੋਵੇ, ਚਾਹੇ ਜੋਬ ਹੋਵੇ, ਚਾਹੇ ਕੁਛ ਵੀ ਹੋਵੇ, ਅਗਰ ਤੁਸੀਂ ਚੁਣ ਲੈਂਦੇ ਹੋ, ਉਹ 'ਤੇ ਕੰਮ ਕਰਨਾ ਸਟਾਰਟ ਕਰ ਦਿੰਦੇ ਹੋ, ਤੇ ਇਹ ਤੁਹਾਡਾ ਡਰ ਦੇ ਉੱਤੇ ਕੰਮ ਕਰਨਾ ਕਹਿ ਸਕਦੇ ਆ ਇਹਨੂੰ ਆਪਾਂ, ਹੋ ਸਕਦਾ। ਤੁਹਾਨੂੰ ਆਪਣੇ ਅੰਦਰ ਆਤਮ ਵਿਸ਼ਵਾਸ ਪੈਦਾ ਕਰਨਾ ਪਊਗਾ। ਜਦੋਂ ਅਸੀਂ ਆਪਣੇ ਅੰਦਰ ਆਤਮ ਵਿਸ਼ਵਾਸ ਪੈਦਾ ਕਰ ਲੈਂਦੇ ਹਾਂ ਨਾ, ਤੇ ਹਿੰਮਤ ਕਰਨੀ ਪਏਗੀ ਉਹਦੇ ਉੱਪਰ। ਜਦੋਂ ਆਤਮ ਵਿਸ਼ਵਾਸ ਔਰ ਹਿੰਮਤ ਦੋਨੋਂ ਚੀਜ਼ਾਂ ਰਲ ਜਾਂਦੀਆਂ, ਤੁਹਾਨੂੰ ਜੀਵਨ ਦੀ ਜ਼ਰੂਰੀ ਉਤਾਰ ਚੜ੍ਹਾਅ ਦੇ ਬਾਵਜੂਦ ਨਿਧੜਕ ਕੰਮ ਕਰਨ ਦੀ ਸਮਰੱਥਾ ਬਣਾਏ। ਤੁਹਾਡੇ ਅੰਦਰ ਨਿਧੜਕ ਹੋ ਕੇ ਕੰਮ ਕਰਨ ਦੀ ਸਮਰੱਥਾ ਆ ਜਾਂਦੀ ਹੈ। ਤੁਸੀਂ ਬੇਫਿਕਰ ਹੋ ਕੇ ਕੰਮ ਕਰਦੇ ਹੋ, ਤੁਸੀਂ ਡਰ ਨੂੰ ਪਾਸੇ ਹੋ ਕੇ ਕੰਮ ਕਰਦੇ ਹੋ। ਔਰ ਜਦੋਂ ਤੁਸੀਂ ਡਰ ਨੂੰ ਪਾਸੇ ਰੱਖ ਕੇ ਕੰਮ ਕਰਦੇ ਹੋ, ਨਿਧੜਕ ਹੋ ਕੇ ਕੰਮ ਕਰਦੇ ਹੋ, ਉਦੋਂ ਜਿੱਤ ਤੁਹਾਡੇ ਕਦਮ ਚੁੰਮਦੀ ਆ। ਠੀਕ ਹੈ ਜੀ। ਸਿੰਡੀਕੇਟਡ ਕਾਲਮਿਸਟ ਇਨ ਲੈਡਰਸ ਨੇ ਲਿਖਿਆ ਹੈ, ਇੱਕ ਰਾਈਟਰ ਆ, ਜੇਕਰ ਮੈਨੂੰ ਪੁੱਛਿਆ ਜਾਵੇ ਕਿ ਤੁਸੀਂ ਇਨਸਾਨੀਅਤ ਦੇ ਲਈ ਮੇਰੇ ਹਿਸਾਬ ਨਾਲ ਸਭ ਤੋਂ ਉਪਯੋਗੀ ਸਿਰਫ ਇੱਕ ਸਲਾਹ ਕਿਹੜੀ ਹੈ, ਤਾਂ ਉਹ ਇਹ ਹੈ, ਮੁਸ਼ਕਲਾਂ ਨੂੰ ਜੀਵਨ ਦਾ ਜ਼ਰੂਰੀ ਹਿੱਸਾ ਮੰਨ ਲਓ। ਅਸੀਂ ਮੁਸ਼ਕਲਾਂ ਤੋਂ ਬਹੁਤ ਜਲਦੀ ਘਬਰਾ ਜਾਂਦੇ ਹਾਂ, ਮਿੰਟ ਦੇ ਵਿੱਚ ਮੁਸ਼ਕਲਾਂ ਤੋਂ ਘਬਰਾ ਜਾਂਦੇ ਹਾਂ। ਮਿੰਟ ਕੀ, ਸਕਿੰਟਾਂ ਦੇ ਵਿੱਚ ਹੀ ਅਗਰ ਸਾਡੇ ਸਾਹਮਣੇ ਕੋਈ ਮੁਸ਼ਕਲ ਆਉਂਦੀ ਹੈ ਨਾ, ਉਹਦੇ ਤੋਂ ਘਬਰਾ ਜਾਂਦੇ ਹਾਂ ਤੇ ਅਸੀਂ ਪਿੱਛੇ ਹੋ ਜਾਂਦੇ ਹਾਂ। ਉਹਨੇ ਰਾਈਟਰ ਨੇ ਲਿਖਿਆ, ਮੁਸ਼ਕਲਾਂ ਨੂੰ ਆਪਣੇ ਜੀਵਨ ਦਾ ਹਿੱਸਾ, ਜ਼ਰੂਰੀ ਹਿੱਸਾ ਮੰਨ ਲਓ।
ਉਮੀਦ ਕਰੋ ਅਤੇ ਜਦੋਂ ਇਹ ਆਵੇ, ਜਦੋਂ ਇਹ ਮੁਸ਼ਕਲਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਤਾਂ ਆਪਣਾ ਸਿਰ ਉੱਚਾ ਰੱਖੋ। ਅਸੀਂ ਕੀ ਕਰਦੇ ਹਾਂ, ਜਦੋਂ ਕੋਈ ਮੁਸ਼ਕਲ ਆਉਂਦੀ ਹੈ ਨਾ, ਅਸੀਂ ਸਿਰ ਸੁੱਟ ਦਿੰਦੇ ਹਾਂ, ਹਾਰ ਮੰਨ ਲੈਂਦੇ ਹਾਂ ਮੁਸ਼ਕਲਾਂ ਦੇ ਸਾਹਮਣੇ। ਬਹੁਤ ਚੈਲੰਜ ਆ ਸਕਦੇ ਜ਼ਿੰਦਗੀ ਦੇ ਵਿੱਚ। ਅਗਰ ਮੈਂ ਗੱਲ ਕਰਾਂ, ਆਪਣੇ ਬਾਰੇ ਗੱਲ ਕਰਾਂ ਥੋੜ੍ਹੀ ਜਿਹੀ, ਤੇ ਜ਼ਿੰਦਗੀ ਦੇ ਵਿੱਚ ਇੰਨੇ ਕੁ ਚੈਲੰਜ ਆਏ, ਇੰਨੇ ਕੁ ਚੈਲੰਜ ਆਏ ਔਰ ਇੰਨੇ ਕੁ ਚੈਲੰਜ ਆ ਰਹੇ ਆ, ਪਰ ਮੈਂ ਹਰ ਵਕਤ ਉਹਨਾਂ ਚੈਲੰਜਾਂ ਨੂੰ ਐਕਸੈਪਟ ਕਰਦਾ। ਕੋਈ ਗੱਲ ਨਹੀਂ, ਆ ਜਾਓ ਜਿੰਨੇ ਆਉਣੇ ਆ। ਰਾਈਟਰ ਨੇ ਇੱਕ ਗੱਲ ਲਿਖੀ ਆ ਵੀ ਹਮੇਸ਼ਾ ਆਪਣਾ ਸਿਰ ਉੱਚਾ ਚੁੱਕ ਕੇ ਰੱਖੋ, ਚੈਲੰਜਾਂ ਤੋਂ ਡਰਨਾ ਨਹੀਂ, ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਰੱਖਣਾ ਵਾ। ਅਸੀਂ ਚੈਲੰਜ ਤੋਂ ਡਰ ਜਾਂਦੇ ਹਾਂ ਤੇ ਲਿਖਿਆ ਸਿਰ ਉੱਚਾ ਰੱਖੋ, ਉਸ ਨਾਲ ਨਜ਼ਰਾਂ ਮਿਲਾਓ। ਹਾਂ ਬਈ, ਕਿੰਨਾ ਡਰਾ ਲੋਗੀਆਂ ਮੈਨੂੰ, ਕਿੰਨਾ ਪਰੇਸ਼ਾਨ ਕਰ ਲੋਗੇ ਮੈਨੂੰ? ਉਸ ਨਾਲ, ਮੁਸ਼ਕਲਾਂ ਦੇ ਨਾਲ ਨਜ਼ਰ ਮਿਲਾਓ ਤੇ ਕਹੋ, ਮੈਂ ਤੇਥੋਂ ਜ਼ਿਆਦਾ ਵੱਡਾ ਹਾਂ। ਹੇ ਮੁਸ਼ਕਿਲ, ਤੂੰ ਆ, ਜਿੰਨੀ ਮਰਜ਼ੀ ਆ, ਮੈਂ ਤੇਥੋਂ ਜ਼ਿਆਦਾ ਵੱਡਾ ਹਾਂ ਤੇ ਮੇਰਾ ਪਰਮਾਤਮਾ ਉਹਨਾਂ ਮੁਸ਼ਕਲਾਂ ਚੋਂ ਕੱਢਣ ਵਾਸਤੇ ਉਹ ਸਭ ਤੋਂ ਵੱਡਾ ਹੈ। ਮੁਸ਼ਕਲਾਂ ਨੂੰ ਸਵੀਕਾਰ ਕਰੋ, ਲੜਨ ਦੀ ਸ਼ਕਤੀ ਰੱਖੋ ਤੇ ਉਹਨਾਂ ਨੂੰ ਕਹੋ ਅੱਖਾਂ ਮਿਲਾ ਕੇ, ਮੈਂ ਤੇਥੋਂ ਵੱਡਾ ਹਾਂ ਮੁਸ਼ਕਲੋ, ਮੈਂ ਤੇਥੋਂ ਵੱਡਾ ਹਾਂ ਤੇ ਮੇਰਾ ਪਰਮਾਤਮਾ, ਮੇਰਾ ਵਾਹਿਗੁਰੂ, ਮੇਰਾ ਅੱਲਾ, ਮੇਰਾ ਰਾਮ ਮੇਰੇ ਤੋਂ ਵੀ ਵੱਡਾ ਹੈ। ਅਗਰ ਇਹ ਚੀਜ਼ ਆ ਜਾਂਦੀ ਹੈ, ਤੂੰ ਮੈਨੂੰ ਹਰਾ ਨਹੀਂ ਸਕਦੀ, ਹੇ ਮੁਸ਼ਕਿਲ, ਤੂੰ ਮੈਨੂੰ ਹਰਾ ਨਹੀਂ ਸਕਦੀ। ਅਗਰ ਇਹ ਨਜ਼ਰੀਆ ਸਾਡਾ ਬਣ ਜਾਂਦਾ ਤੇ ਇਹ ਨਜ਼ਰੀਆ ਸਾਨੂੰ ਜਿੱਤ ਵੱਲੇ ਲੈ ਜਾਂਦਾ, ਸਾਨੂੰ ਕਾਮਯਾਬੀ ਵੱਲੇ ਲੈ ਜਾਂਦਾ। ਇੱਕ ਦਿਨ ਉਹ ਜਿੱਤ, ਉਹ ਕਾਮਯਾਬੀ ਸਾਡੇ ਕਦਮ ਚੁੰਮਦੀ ਆ, ਅਗਰ ਅਸੀਂ ਡਰ ਨੂੰ ਦੂਰ ਕਰ ਦਿੰਦੇ ਹਾਂ, ਹਿੰਮਤ ਨੂੰ ਸਿੱਖ ਲੈਂਦੇ ਹਾਂ ਰੱਖਣ ਦੀ, ਔਰ ਮੁਸ਼ਕਲਾਂ ਦੇ ਨਾਲ ਅਸੀਂ ਨਜ਼ਰਾਂ ਮਿਲਾ ਕੇ, ਸਿਰ ਉੱਚਾ ਰੱਖ ਕੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਾਂ ਤੇ ਉਹਨੂੰ ਕਹਿੰਦੇ ਹਾਂ, ਮੈਂ ਤੇਰੇ ਤੋਂ ਮੁਸ਼ਕਲੇ ਵੱਡਾ ਔਰ ਮੇਰਾ ਪਰਮਾਤਮਾ ਮੇਰੇ ਤੋਂ ਵੀ ਵੱਡਾ। ਫਿਰ ਜਦੋਂ ਇਹ ਚੀਜ਼ਾਂ ਆ ਜਾਂਦੀਆਂ, ਫਿਰ ਕਦੀ ਵੀ ਕੋਈ ਵੀ ਦੁਸ਼ਮਣ, ਚਾਹੇ ਕਿਸ ਤਰ੍ਹਾਂ ਦਾ ਵੀ ਹੋਵੇ, ਮੁਸ਼ਕਲਾਂ, ਦੁਸ਼ਮਣ ਕੌਣ ਆ? ਬਾਹਰ ਲੜਾਈ ਕਰਨ ਵਾਲਾ ਨਹੀਂ। ਮੁਸ਼ਕਲਾਂ ਕੋਈ ਕਿੰਨੀਆਂ ਮਰਜ਼ੀ ਖੜ੍ਹੀਆਂ ਕਰ ਦੇਵੇ ਰਾਹ ਦੇ ਵਿੱਚ ਤੁਹਾਡੇ, ਰੁਕਾਵਟਾਂ ਜਿੰਨੀਆਂ ਮਰਜ਼ੀ ਤੁਹਾਡੇ ਰਾਹ ਦੇ ਵਿੱਚ ਆ ਜਾਣ, ਉਹਨੂੰ ਇੱਕੋ ਹੀ ਗੱਲ ਕਹਿਣੀ ਆ, ਮੈਂ ਤੇਰੇ ਤੋਂ ਮੁਸ਼ਕਲੇ ਵੱਡਾ ਹੈਗਾ, ਮੈਂ ਤੇਰੇ ਨਾਲ ਡਟ ਕੇ ਲੜਾਂਗਾ, ਮੁਕਾਬਲਾ ਕਰਾਂਗਾ। ਇਹੀ ਤੁਹਾਡੀ ਜਿੱਤ ਵੱਲ ਲੈ ਜਾਂਦੀ ਹੈ, ਇਹੀ ਤੁਹਾਨੂੰ ਜਿੱਤ ਵੱਲ ਲੈ ਜਾਂਦੀ ਹੈ। ਯਕੀਨ ਕਰਕੇ ਮੰਨਿਓ, ਮੁਸ਼ਕਲਾਂ ਦਾ ਸਾਹਮਣਾ ਡਟ ਕੇ ਕਰਨਾ ਚਾਹੀਦਾ ਵਾ, ਠੀਕ ਹੈ। ਤੇ ਤੁਸੀਂ ਹਰ ਉਹ ਚੀਜ਼ ਸਿੱਖ ਸਕਦੇ ਹੋ ਜਿਹਤੋਂ ਤੁਹਾਨੂੰ ਡਰ ਲੱਗਦਾ। ਡਰ ਦੂਰ ਕਰ ਲੈਂਦੇ ਆ, ਮੁਸ਼ਕਲਾਂ ਦੂਰ ਹੋ ਜਾਂਦੀਆਂ, ਮੁਸ਼ਕਲਾਂ ਦੂਰ ਕਰ ਲੈਂਦੇ ਆ ਤੇ ਜਿੱਤ ਹਾਸਲ ਹੋ ਸਕਦੀ ਹੈ। ਬਟ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਸਿੱਖਣਾ ਪੈਣਾ। ਕਿਸ ਤਰ੍ਹਾਂ ਡਰ ਤੇ ਜਿੱਤ ਪਾਈ ਜਾ ਸਕਦੀ ਹੈ, ਕਿਸ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਜਾ ਸਕਦਾ ਹੈ ਨਾ, ਸਿੱਖਣਾ ਪੈਣਾ ਸਾਨੂੰ। ਤੇ ਸਿੱਖਣ ਲਈ ਹਮੇਸ਼ਾ ਤਿਆਰ ਰਹਿਣਾ ਪਊਗਾ। ਔਰ ਇਹ ਸੀ ਤੁਸੀਂ ਹਰ ਜ਼ਰੂਰੀ ਚੀਜ਼ ਸਿੱਖ ਸਕਦੇ ਹੋ। ਇਹ ਸੀ ਟੌਪਿਕ ਮੇਰਾ ਅੱਜ ਦਾ। ਆਸ ਕਰਦਾ ਗਾ ਵੀ ਤੁਹਾਨੂੰ ਅੱਜ ਦੀ ਮੇਰੀ ਗੱਲਬਾਤ ਵਧੀਆ ਲੱਗੀ ਹੋਏਗੀ ਔਰ ਤੁਸੀਂ ਬਹੁਤ ਮਾਨ ਸਨਮਾਨ ਪਿਆਰ ਦੇ ਰਹੇ ਹੋ ਔਰ ਹਮੇਸ਼ਾ ਹੀ ਇਹ ਚੀਜ਼, ਤੁਹਾਡਾ ਪਿਆਰ ਮਾਨ ਸਨਮਾਨ ਮਿਲਦਾ ਰਹੇਗਾ। ਔਰ ਅੱਜ ਇਸ ਟੌਪਿਕ ਤੇ ਗੱਲਬਾਤ ਕੀਤੀ। ਕੱਲ੍ਹ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਮਿਲਾਂਗੇ, ਰੂਬਰੂ ਹੋਵਾਂਗੇ। ਔਰ ਲਾਸਟ ਉਹੀ ਕਹਾਂਗਾ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ ਔਰ ਕਰਵਾਇਓ ਵੀ। ਬਹੁਤ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਤੁਹਾਡਾ ਪਿਆਰ ਮਿਲ ਕੇ, ਬੜੀ ਖੁਸ਼ੀ ਹੁੰਦੀ ਹੈ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ।